ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੱਲ੍ਹ ਸਾਡੀ ਜਿਹੜੀ CIA 1 ਦੀ ਟੀਮ ਹੈਗੀ ਹੈ, ਜਿਹਦੇ ਵਿੱਚ ਥਾਣੇਦਾਰ ਆਪਣੇ ਪਰਮਜੀਤ ਸਿੰਘ ਹੈਗੇ ਨੇ, ਇਹਨਾਂ ਦੀ ਨਾਲ ਇਹਨਾਂ ਦੀ ਟੀਮ ਸੀ ਤੇ ਆਪਣੇ ਜਿਹੜਾ 2-3 ਦੀ ਦਰਮਿਆਨੀ ਰਾਤ ਨੂੰ ਆਪਣੇ ਜਿਹੜਾ ਮੁਕਤਸਰ ਰੋਡ ਤੇ ਹਾਈਟੈਕ ਨਾਕਾ ਸੀ, ਉੱਥੇ ਇਹਨਾਂ ਦਾ ਹੈਗੀ ਸੀ ਡਿਊਟੀ, ਨਾਕਾ ਲਾਇਆ ਸੀ ਤੇ ਇਹਨਾਂ ਨੂੰ ਇੱਕ ਮੁਕਤਸਰ ਵੱਲੋਂ ਜਿਹੜੀ ਕੀ ਆਉਂਦੀ ਹੈ ਕਾਰ ਦਿਖਾਈ ਦਿੱਤੀ ਹੈ ਤੇ ਉਹਨੇ ਕਾਰ ਜਦੋਂ ਹੜਬੜਾਈ 'ਚ ਹੱਥ ਦਿੱਤਾ, ਰੋਕ ਕੇ ਵਾਪਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨੂੰ ਜਦੋਂ ਇਹ ਕਾਬੂ ਕੀਤਾ, ਸਵਿਫਟ ਕਾਰ ਹੈਗੀ ਸੀ PB 03 BN 2589 number, ਤੇ ਕਾਬੂ ਕਰਕੇ ਜਦੋਂ ਚੈੱਕ ਕੀਤਾ, ਤਿੰਨ ਜਿਹੜੇ ਬੰਦੇ ਮਿਲੇ ਆਪਾਂ ਨੂੰ ਤੇ ਤਿੰਨਾਂ ਤੋਂ ਜਦੋਂ ਸਰਚ ਕਰਕੇ ਆਪਾਂ ਨੂੰ ਕਾਰ ਵਗੈਰਾ ਦੀ, ਉਹਦੇ ਵਿੱਚ 553 ਗ੍ਰਾਮ ਹੈਰੋਇਨ ਦੀ ਆਪਾਂ ਕੋਲ ਬਰਾਮਦਗੀ ਹੋਈ ਹੈ। ਜਿਹੜੇ ਤਿੰਨੇ ਬੰਦੇ ਸਨ, ਉਹ ਸਾਰੇ ਬੀੜ ਤਲਾਬ ਦੇ ਹੀ ਆਪਣੇ ਜਿਹੜਾ ਇੱਥੇ ਹੈਗਾ ਉਹ ਉੱਥੇ ਦੇ ਰਿਹਾਇਸ਼ੀ ਹੈਗੇ ਆ। ਇਹ ਜਿਹੜਾ ਸੰਜੀਵ, ਜਸਵਿੰਦਰ, ਸਤੀਸ਼ ਇੱਕ ਦੂਜੇ ਨੂੰ ਜਾਣਦੇ ਹੈਗੇ ਆ ਤੇ ਜਿਹੜਾ ਸੰਜੀਵ ਹੈਗਾ ਹੈ, ਇਹਦੇ ਤੇ ਪਹਿਲਾਂ ਵੀ ਜਿਹਨੂੰ ਵੀ ਕਹਿੰਦੇ ਤਿੰਨ ਮੁਕੱਦਮੇ ਇਹਦੇ ਤੇ ਹੈਗੇ ਆ। ਇੱਕ ਤਾਂ NDPS act ਦਾ ਹੀ ਆ ਤੇ ਇੱਕ 304 ਜਿਹੜੀ IPC ਹੁੰਦੀ ਆ ਉਹਦਾ ਵਾ ਤੇ ਇੱਕ ਦੂਸਰਾ ਹੈਗਾ। ਤੋ ਇਹ ਥੋੜ੍ਹੇ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਆਏ ਨੇ। ਤੋ ਅਸੀਂ ਉਦੋਂ ਮੁਕੱਦਮਾ ਦਰਜ ਕਰਕੇ ਅੱਜ ਮੈਜਿਸਟਰੇਟ ਸਾਹਿਬ ਤੋਂ ਪੇਸ਼ ਕੀਤੇ ਸਨ, ਉਹਨਾਂ ਦਾ ਰਿਮਾਂਡ ਲਿਆ। ਹੁਣ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿਹਨਾਂ ਨੂੰ ਗਾਂਹ ਗਾਂਹ ਇਹ ਵੇਚਦਾ ਸੀ।
ਇੰਨਾ ਇੰਨਾ ਚਿੱਟਾ ਜਿਹੜਾ ਲਗਾਤਾਰ ਬਠਿੰਡਾ ਦੇ ਵਿੱਚ ਪਿਛਲੇ ਦਿਨੀਂ ਵੀ ਅੱਧਾ ਕਿਲੋ ਫੜਿਆ ਹੈਗਾ, ਉਸ ਤੋਂ ਪਹਿਲਾਂ ਵੀ ਇੰਨਾ, ਕੀ ਕਾਰਨ ਹੈ ਜਿਹੜਾ ਇੰਨਾ ਚਿੱਟਾ ਕਿਉਂ ਡੁੱਲਣ ਲੱਗ ਪਿਆ ਜੀ ਇੰਨਾ?
ਨਹੀਂ, ਇੱਦਾਂ ਨਹੀਂ, ਅਚਾਨਕ ਨਹੀਂ, ਆਪਾਂ ਜੋ ਕਹਿ ਸਕਦੇ ਕਿ ਰੈਗੂਲਰ ਜਿੱਦਾਂ ਤੁਹਾਨੂੰ ਜਿੱਦਾਂ ਤੁਸੀਂ ਮਲੋਟ ਵਾਲੇ ਦੇਖੇ ਸੀ, ਕੰਮ ਉਹ ਮਲੋਟ ਜ਼ਿਆਦਾ ਕਰਦੇ ਸੀ, ਰਹਿੰਦੇ ਇੱਥੇ ਸੀ। ਹੁਣ ਬੀੜ ਤਲਾਬ ਜਿਹੜਾ ਹੈਗਾ ਆਪਣਾ ਨੋਟੀਫਾਈਡ ਕੀਤਾ ਹੈਗਾ। ਸੋ ਉਹ ਕੰਮ ਕਰਦੇ ਰਹਿੰਦੇ ਆਪਾਂ ਜਦੋਂ ਕਿਉਂਕਿ ਇਹੋ ਜਿਹੇ ਨਾਕਿਆਂ ਤੇ ਇਹੋ ਜਿਹੇ ਬੰਦਿਆਂ ਤੇ ਵੀ ਨਜ਼ਰ ਰਹਿੰਦੀ ਹੈ ਤੇ ਉਹ ਫੜੀ ਜਾਂਦੀ ਰੈਗੂਲਰ।
ਐਸਪੀਡੀ ਸਾਹਿਬ, ਪੁਲਿਸ ਜਦੋਂ ਫੜ ਲੈਂਦੀ ਹੈ, ਉਹਦੇ 'ਚ ਇਹ ਤਾਂ ਖੁਲਾਸਾ ਕਰ ਦਿੰਦੀ ਵੀ ਆਹ ਸਮਾਨ ਫੜ ਲਿਆ, ਬਟ ਉਹਦੇ ਵਿੱਚ ਕੀ ਹੈ, ਫਾਰਵਰਡ ਲਿੰਕ ਕੀ ਹੈ ਔਰ ਪਿਛਲਾ ਲਿੰਕ ਕੀ ਹੈ, ਇਹਦਾ ਕਦੇ ਖੁਲਾਸਾ ਨਹੀਂ ਕੀਤਾ ਗਿਆ।
ਇੱਦਾਂ ਹੀ ਜਿਹੜੀ
ਦੇਖੋ, ਇੱਕ ਮਿੰਟ, ਸਵਾਲ ਹੈ ਇਹਦੇ ਨਾਲ ਹੀ ਅਟੈਚ ਹੈ। 40 ਕਿਲੋ ਹੈਰੋਇਨ ਦੇ ਮਾਮਲੇ 'ਚ ਸਭ ਤੋਂ ਵੱਡਾ ਜਿਹੜਾ ਮੁੱਖ ਹੈਗਾ ਦੋਸ਼ੀ, ਉਹ ਜਸਮੀਤ ਸਿੰਘ ਹੈ।
ਜਸਮੀਤ ਸਿੰਘ ਤੇ ਭਾਜੀ ਮੇਰਾ ਨਾਮ ਹੈ।
ਨਹੀਂ, ਨਹੀਂ, ਤਰਨਤਾਰਨ ਵਾਲਾ ਜੀ।
ਹੈ? ਅੱਛਾ, ਹਾਂ, ਠੀਕ ਹੈ।
ਤੇ ਉਹਦੇ 'ਚ
ਇੱਦਾਂ ਹੈ ਜੀ, ਮੈਂ ਤੁਹਾਡੇ ਸਵਾਲ ਦਾ ਵੈਸੇ ਜਦੋਂ ਤੁਸੀਂ ਅੱਜ ਇਹ ਕੱਲ੍ਹ 2-3 ਦੀ ਦਰਮਿਆਨੀ ਰਾਤ ਫੜਿਆ, ਅੱਜ ਪੇਸ਼ ਕੀਤਾ, ਕੱਲ੍ਹ ਉਹਦੀ ਪੁੱਛ ਪੜਤਾਲ ਕਰਾਂਗੇ, ਫੇਰ ਹੀ ਬੈਕਵਰਡ ਤੇ ਫਾਰਵਰਡ ਲਿੰਕੇਜ ਦਾ ਪਤਾ ਲੱਗੂਗਾ। ਜਿਹੜੀ ਪ੍ਰੈਸ ਕਾਨਫਰੰਸ ਜਿੱਦਾਂ ਆਪਾਂ ਹੁਣ ਕਰ ਰਹੇ ਹਾਂ, ਇਹ ਤਾਂ ਤੁਰੰਤ ਮੌਕੇ ਤੇ ਹੁੰਦੀ ਹੈਗੀ ਹੈ। ਸੋ ਉਸ ਤੋਂ ਬਾਅਦ ਤੇ ਮੇਰਾ ਖਿਆਲ ਆਪਾਂ ਇੱਦਾਂ ਦੀ ਕੋਈ ਫਾਲੋ ਅਪ ਕਾਨਫਰੰਸ ਹੋਈ ਨਹੀਂ, ਜੇ ਉਹਦੇ ਚ ਹੁੰਦੀ ਹੈ ਤੇ ਉਹਦੇ ਚ ਫਿਰ ਇਸ ਚੀਜ਼ਾਂ ਦੇ ਖੁਲਾਸੇ ਹੁੰਦੇ ਨੇ ਇਹਦੇ ਚ। ਬਟ ਫਿਰ ਵੀ ਉਦੋਂ ਜਦੋਂ ਆਪਾਂ ਪ੍ਰਾਪਰਟੀ ਦਾ ਨੋਟਿਸ ਚਸਪਾ ਕੀਤਾ ਸੀ, ਉਹਦੇ ਵਿੱਚ ਵੀ ਦੱਸਿਆ ਸੀ ਕਿ ਬੰਦੇ ਕੁਝ ਆਇਡੈਂਟੀਫਾਈ ਕੀਤੇ ਆ, ਉਹਨਾਂ ਚੋਂ ਇੱਕ ਬੰਦਾ ਆਪਾਂ ਅਰੈਸਟ ਵੀ ਕਰ ਲਿਆ ਹੈਗਾ। ਸੋ ਰੈਗੂਲਰ ਸਾਡਾ ਪ੍ਰੋਸੈਸ ਚੱਲਦਾ ਰਹਿੰਦਾ, ਬਟ ਹਾਂ, ਕਿਉਂਕਿ ਪ੍ਰੈਸ ਕਾਨਫਰੰਸ ਮੋਮੈਂਟਰੀਲੀ ਉਸੇ ਵੇਲੇ ਹੁੰਦੀ ਹੈ, ਉਸ ਵੇਲੇ ਤੇ ਜੋ ਮੌਕੇ ਤੇ ਤੱਥ ਹੁੰਦੇ ਨੇ, ਜਿਹੜੇ ਬੜੇ ਬੰਦੇ ਫੜੇ ਹੁੰਦੇ, ਉਹ ਹੀ ਫਿਰ ਅਸੀਂ ਦੱਸ ਸਕਦੇ ਹਾਂ। ਜਦ ਤਾਈਂ ਤਾਂ ਸਾਨੂੰ ਵੀ ਨਹੀਂ ਪਤਾ ਕਿ ਕੌਣ ਹੋਰ ਹੈਗਾ ਤੇ ਆਪਾਂ ਨਹੀਂ ਕਰ।
ਸਰ, ਸਵਿਫਟ ਕਾਰ ਕਿਹਦੇ ਨਾਮ ਸੀ?
ਹਾਂਜੀ, ਇਹਦੀ ਹੁਣ ਅਸੀਂ ਜੀ ਤਫਤੀਸ਼ ਕਰਾਂਗੇ, ਜੇ ਵੀ ਆਰਟੀਓ ਤੋਂ ਪਤਾ ਕਰਨ ਲੱਗਾਂਗੇ।
ਕਿਸਦੇ ਨਾਮ ਤੇ ਸੀ? ਇਹ ਫੜੀ ਕਿੱਥੇ ਗਈ ਇਸ ਜਗ੍ਹਾ ਤੇ?
ਇਹ ਹਾਈਟੈਕ ਨਾਕਾ ਵਾ ਜੀ ਆਪਣਾ ਮੁਕਤਸਰ।
ਇਹ ਜਿਹੜੇ ਤਿੰਨੋਂ ਦੇ ਤਿੰਨੋਂ ਇੱਕੋ ਜਗ੍ਹਾ ਤੇ ਰਹਿਣ ਵਾਲੇ
ਇਹਨਾਂ ਦੀ ਗੱਲ ਕਰੀਏ ਸਰ,
ਬੀੜ ਤਲਾਬ ਦੇ ਭਾਈ ਸਾਰੇ, ਇੱਕ 19 ਸਾਲ ਦਾ, ਇੱਕ 24 ਦਾ, 30 ਦਾ।
ਬੀੜ ਤਲਾਬ ਪਹਿਲਾਂ ਵੀ ਕੇਸਾਂ ਦੇ ਵਿੱਚ
ਇੱਕ ਜਾਣੇ ਸੰਜੀਵ ਤੇ ਪਹਿਲਾਂ ਪਰਚਾ।
ਕਿਸ ਚੀਜ਼ ਦਾ ਕੇਸ?
ਐਸਪੀ ਸਾਹਿਬ ਦੀ ਗੱਲ ਕਰੀਏ, ਕਿੰਨੇ ਟਾਈਮ ਤੋਂ ਇਹ ਚਿੱਟੇ ਦਾ ਕੰਮ ਕਰ ਰਹੇ ਨੇ?
ਦੇਖੋ ਜੀ, ਜਿਹੜਾ ਇਹਦੇ ਤੇ ਇੱਕ ਆਪਾਂ ਮੰਨ ਕੇ ਚੱਲੀਏ ਕਿ ਜਦੋਂ ਬੰਦਾ ਫੜਿਆ ਗਿਆ ਉਹਦੀ ਰਡਾਰ ਤੇ ਆਉਂਦਾ। ਇੱਕ 2023 ਚ ਇਹਦੇ ਤੇ ਜਿਹੜਾ ਕਿ ਆਪਣੇ ਥਾਣਾ ਥਰਮਲ ਚ ਬਠਿੰਡੇ ਚ ਪਰਚਾ ਦਰਜ ਹੋਇਆ ਸੀ। ਜੇ ਆਪਾਂ ਉਹਨੂੰ ਮੰਨ ਕੇ ਚੱਲੀਏ ਤੇ ਕੱਟ ਆਫ ਡੇਟ ਤੇ 23 ਦਾ ਤੇ ਹੈਗਾ ਹੀ ਹੈਗਾ ਜੀ।
ਇਹਨਾਂ ਦੇ ਵਿੱਚੋਂ ਇੱਕ ਜਣਾ ਜੇਲ੍ਹ ਚੋਂ ਛੁੱਟ ਕੇ ਆਇਆ?
ਇਹ ਸੰਜੀਵ ਕੁਮਾਰ ਹੀ। ਬਾਕੀ ਇਹਦੀ ਹਜੇ ਅਪਰਾਧਿਕ ਜਿਹੜੀ ਪਿਛੋਕੜ ਵੈਰੀਫਾਈ ਕਰ ਰਹੇ ਆ ਇਹਦੇ ਸਾਹਮਣੇ ਤੇ ਇਹਦੇ ਤੇ ਪਰਚੇ, ਕਿਉਂਕਿ ਆਪਣੇ ਬਠਿੰਡੇ ਦੇ ਥਾਣਿਆਂ 'ਚ ਥਰਮਲ ਤੇ ਸਦਰ 'ਚ ਹੀ ਹੈਗੇ ਸੀ, ਇਹ ਸਾਹਮਣੇ ਆ ਗਏ ਨੇ। ਬਾਕੀਆਂ ਦਾ ਪਤਾ ਕਰ ਰਹੇ, ਹੋ ਸਕਦਾ ਕਿ ਉਹਨਾਂ ਤੇ ਵੀ ਹੋਵੇ।
ਇਹਦੀ ਕੀਮਤ ਕਿੰਨੀ ਕੁ ਬਣਦੀ ਹੈ ਟੋਟਲ ਪੂਰਾ?
ਕੀਮਤ ਦਾ ਮੈਨੂੰ ਨਹੀਂ ਜੀ ਪਤਾ, ਕੀਮਤ ਦਾ ਮੈਂ ਕਿੱਦਾਂ ਦੱਸਾਂ।
ਅੱਛੇ, ਦੋ ਬੰਦੇ ਕੰਮ ਕੀ ਕਰਦੇ?
ਐਸਪੀ ਸਾਹਿਬ, ਇਹਦੇ ਚ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ ਗਈ ਹੈ, ਇਹਦੇ 'ਚ ਕੁਝ ਸਾਹਮਣੇ ਆਇਆ ਕਿ ਬੀੜ ਤਲਾਬ ਦੇ ਵਿੱਚ ਕਿਸ ਤਰ੍ਹਾਂ ਇਹ ਡਿਲੀਵਰੀ ਕਰਦੇ ਸੀਗੇ ਲਿਜਾ ਕੇ?
ਇਹ ਤੇ ਲੈ ਕੇ ਆ ਰਹੇ ਆ ਜੀ।
ਮੈਂ ਉਹੀ ਕਹਿ ਰਿਹਾ ਲੈ ਕੇ ਤਾਂ ਕਿਤੇ ਤਾਂ ਜਾਣਗੇ ਨਾ ਜੀ।
ਹਾਂ, ਇਹ ਤੇ ਲੈ ਕੇ ਇਹ ਮੈਂ ਉਹ ਫਿਰ ਤੁਹਾਨੂੰ ਕਹਿ ਰਿਹਾ, ਹੁਣ ਮੈਂ ਰਿਮਾਂਡ ਤੇ ਲਿੱਤੇ ਨੇ ਬੰਦੇ, ਹੁਣ ਪੁੱਛ ਪੜਤਾਲ ਕਰਾਂਗੇ।
ਨਹੀਂ, ਕੋਈ ਮਾੜਾ ਮੋਟਾ ਹੀ ਪਤਾ ਲੱਗਿਆ ਹੋਵੇ ਹੁਣ
ਮੁੱਢਲੀ ਪੁੱਛਗਿੱਛ ਤਾਂ
ਨਹੀਂ
ਤੱਕ ਵੀ ਉਸ
ਸਾਹਮਣੇ ਆਇਆ ਹੋਊ।
ਨਹੀਂ ਨਹੀਂ ਨਹੀਂ, ਨਥਿੰਗ ਆਫ that, ਹਜੇ ਇਹੀ ਕਰਾਂਗੇ।
ਦੌਰਾਨ ਬੰਦੇ ਨੇ ਕਿੱਥੇ ਦੇਣਾ ਸੀਗਾ ਅੱਗੇ?
ਹਜੇ ਮੈਂ ਵੀਰਾ ਜੀ ਕਹਿ ਰਿਹਾ, ਹੁਣ ਅਸੀਂ ਸਾਡੇ ਹਜੇ ਬੰਦੇ ਕੋਰਟ 'ਚ ਹੀ ਖੜੋਤੇ ਹੈਗੇ ਆ, ਉਹਨਾਂ ਦਾ ਰਿਮਾਂਡ ਲਵਾਂਗੇ, ਫੇਰ ਹੀ ਇਹ ਸਾਰੀ ਚੀਜ਼ ਅੱਗੇ ਪੁੱਛ ਪੜਤਾਲ ਕਰਾਂਗੇ। ਸਟਿਲ ਬੰਦੇ ਕੋਰਟ 'ਚ ਹੀ ਆ।
ਐਸਪੀ ਸਾਹਿਬ ਦੀ ਗੱਲ ਕਰੀਏ, ਲੈ ਕੇ ਕਿੱਥੋਂ ਆਏ ਸੀਗੇ?
ਇਹ ਮੁਕਤਸਰ ਵੱਲ ਨੂੰ ਆ ਰਹੇ ਸੀ ਜੀ ਇਹ ਬੰਦੇ। ਹੋਰ ਕਿਹੜੇ ਇਨਵੋਲਵਡ ਹੈ, ਕਈ ਵਾਰੀ ਡ੍ਰੌਪ ਆਫ ਪੁਆਇੰਟ ਕੁਝ ਹੋਰ ਹੁੰਦਾ, ਕੁਝ ਹੋਰ ਹੁੰਦਾ, ਉਹ ਸਾਰੀਆਂ ਅਜੇ ਆਫਟਰ ਜਿਹੜੀ ਅੱਜ ਤੋਂ ਬਾਅਦ ਹੀ ਇਹ ਸਾਰੀਆਂ ਚੀਜ਼ਾਂ ਹੁਣ ਉਜਾਗਰ ਹੋਣੀਆਂ।
ਇਹ ਆਪ ਵੀ ਖੁਦ ਨਸ਼ਾ ਕਰਦੇ ਆ?
ਨਹੀਂ, ਇਹ ਤਿੰਨਾਂ 'ਚ ਕੋਈ ਨਹੀਂ ਕਰਦਾ।
ਇਹਦੇ 'ਚ ਇੱਕ ਗੱਲ ਇਹ ਵੀ ਹੈ ਨਾ ਜੀ, ਪਿਛਲੀ ਜਿਹੜੀ ਅੱਧਾ ਕਿਲੋ ਹੈਰੋਇਨ ਪਈ, ਉਹ ਜੇਲ੍ਹ ਦੇ ਵਿੱਚੋਂ ਨੈਟਵਰਕ ਚਲਾਇਆ ਜਾ ਰਿਹਾ ਸੀ, ਕੀ ਇਹ ਵੀ ਨੈਟਵਰਕ ਕਦੇ ਉਸੇ ਤਰ੍ਹਾਂ ਦਾ ਤਾਂ ਨਹੀਂ ਜਾਂ ਕਿਵੇਂ?
ਹੂੰ ਹੂੰ ਇਹ ਜੇ ਇਦਾਂ ਦਾ ਹੋਏਗਾ ਤੇ ਉਹ ਸਾਹਮਣੇ ਆ ਜਾਊਗਾ ਬੰਦਾ, ਆਪਾਂ ਜੇਲ੍ਹ ਵਾਲਾ ਵੀ ਫਿਰ ਉਹ ਜੇ ਹੋਇਆ ਤਾਂ ਉਹ ਵੀ ਔਨ ਰਿਕਾਰਡ ਆ ਜਾਏਗਾ, ਉਸ ਉੱਤੇ ਵੀ ਕਾਰਵਾਈ ਕਰਾਂਗੇ।
ਕਪੂਰਥਲਾ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਸੀਗਾ ਦੋਸ਼ੀ ਉਹਨੇ ਕੀ ਖੁਲਾਸਾ ਕੀਤਾ?
ਹਾਂ, ਲੈ ਕੇ ਆਏ ਸੀ, ਹਾਂਜੀ ਹਾਂ। ਨਹੀਂ ਦੇਖੋ ਜੀ, ਮੈਂ ਡਿਟੇਲ ਆਫ ਇਨਵੈਸਟੀਗੇਸ਼ਨ ਤੇ ਨਹੀਂ ਸ਼ੇਅਰ ਕਰਾਂ, ਕਿਉਂਕਿ ਉਹਦੇ 'ਚ ਜਿਹੜੇ ਬੰਦੇ ਆਏ ਹੁੰਦੇ ਧਿਆਨ 'ਚ ਤੇ ਸਾਹਮਣੇ ਆਏ ਹੁੰਦੇ, ਫਿਰ ਉਹ ਅਗਲੇ ਵੀ ਉਹ ਦੇਖਦੇ ਰਹਿੰਦੇ ਆ, ਉਹ ਧਿਆਨ ਆ ਕੁਝ ਕੁਝ ਨਾ ਕੁਝ ਤਾਂ ਹੈ, ਬਿਲਕੁਲ ਹੈ।
ਨਹੀਂ, ਉਸ ਦੇ ਵਿੱਚੋਂ ਨਿਕਲਿਆ?
ਜੇ ਬੰਦਾ ਇਹੀ ਲੈ ਕੇ ਆਇਆ ਤਾਂ ਡੈਫੀਨਿਟਲੀ ਕਿਸੇ ਪਰਪਸ ਤੇ ਲੈ ਕੇ ਆਇਆ।
ਇਹਦੇ 'ਚ ਇੱਕ ਚੀਜ਼ ਤਾਂ ਇਹ ਤਾਂ ਕਲੀਅਰ ਹੋ ਗਈ ਹੋਣੀ ਹੈ ਵੀ ਉਹ ਸਰਕਾਰੀ ਨੰਬਰ ਤੋਂ ਇਹਨਾਂ ਨੂੰ ਕੰਟੈਕਟ ਕਰਦਾ ਸੀ ਜਾਂ ਪ੍ਰਾਈਵੇਟ ਮੋਬਾਈਲ ਰੱਖਿਆ ਹੋਇਆ ਸੀ ਜੇਲ੍ਹ 'ਚ।
ਮੈਂ ਫਿਰ ਮੈਂ ਤੁਹਾਨੂੰ ਕਹਿੰਦਾ ਜੀ, ਸਪੈਸੀਫਿਕਸ ਨਹੀਂ ਮੈਂ ਦੇ ਦੇ ਸਕਦਾ, ਮੈਂ ਵੀ ਥੋੜ੍ਹਾ ਜਿਹਾ ਡਿਊਟੀ ਬਾਉਂਡ ਆ, ਕਿਉਂਕਿ ਇਨਵੈਸਟੀਗੇਸ਼ਨ ਵੀ ਫਿਰ ਸਾਡੀ ਨਾ ਪ੍ਰਭਾਵਿਤ ਹੁੰਦੀ ਹੈ।
ਹੋਰ ਤਿੰਨੋਂ ਕੀ ਕੀ ਕੰਮ ਕਰਦੇ ਸੀ?
ਇਹ ਕੰਮ ਕੀ ਜੀ, ਇਹ ਜਿਹਨੂੰ ਕਿ ਲੱਕੜ ਦਾ ਕੰਮ ਕਰਦੇ ਆ, ਜਾਂ ਇੱਕ ਤੇ ਬੇਰੁਜ਼ਗਾਰ ਆ, ਨਸ਼ੇ ਦਾ ਹੀ ਕੰਮ ਕਰਦਾ।